ਅੱਜ ਹਰਚੰਦਪੁਰਾ ਦੀ ਗ੍ਰਾਮ ਪੰਚਾਇਤ ਦੇ ਵਿੱਚ ਆ ਕੇ ਤੁਹਾਡੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਔਰ ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲਵਾਂਗਾ। ਅੱਜ ਪਰਮਾਤਮਾ ਨੇ ਵੀ ਬੜੀ ਦਇਆ ਮਿਹਰ ਕੀਤੀ ਹੈ ਕਿ ਠੰਡੀ ਹਵਾ ਜਿਹੜੀ ਚੱਲ ਰਹੀ ਹੈ ਔਰ ਜਦੋਂ ਆਮ ਆਦਮੀ ਪਾਰਟੀ ਦੀ ਵੇਵ ਹੋਵੇ ਤਾਂ ਮਾਲਕ ਉਦੋਂ ਠੰਡੀ ਰੱਖਦਾ। ਕਿਉਂ? ਕਿਉਂਕਿ ਆਮ ਆਦਮੀ ਪਾਰਟੀ ਲੋਕਾਂ ਦੇ ਭਲੇ ਲਈ ਗੱਲ ਕਰਦੀ ਹੈ। ਸੋ ਜਿੱਥੇ ਅੱਜ ਸਾਡੇ ਵਿਸ਼ੇਸ਼ ਤੌਰ ਤੇ ਸਾਡੇ ਮੁੱਖ ਮਹਿਮਾਨ ਲੋਕ ਸਭਾ ਪਟਿਆਲਾ ਤੋਂ ਹੈਲਥ ਮਿਨਿਸਟਰ ਡਾਕਟਰ ਬਲਵੀਰ ਜੀ, ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਟਿਕਟ ਦੇ ਕੇ ਇੱਥੋਂ ਨਵਾਜਿਆ। ਸੋ ਮੇਰੀ ਬੇਨਤੀ ਹੈ, ਅੱਜ ਵੈਸੇ ਇਕੱਠ ਤੋਂ ਹੀ ਪੂਰਾ ਪਤਾ ਲੱਗ ਰਿਹਾ, ਅੱਜ ਇਕੱਠ ਤੋਂ ਹੀ ਪਤਾ ਲੱਗ ਰਿਹਾ ਹੈ ਕਿ ਹਲਕੇ ਸ਼ੁਤਰਾਣੇ ਦੇ ਲੋਕਾਂ ਨੇ ਜਿੱਤ ਦਾ ਜਿਹੜਾ ਡੰਕਾ ਉਹ ਡਾਕਟਰ ਸਾਹਿਬ ਦੇ ਹੱਕ ਦੇ ਵਿੱਚ ਵਜਾ ਦਿੱਤਾ। ਸੋ ਮੇਰੀਆਂ ਮੇਰੀਆਂ ਕੁਝ ਬੇਨਤੀਆਂ ਨੇ। ਮੈਂ ਤਾਂ ਤੁਹਾਡੇ ਹਲਕੇ ਦੇ ਵਿੱਚ ਰਹਿਣਾ, ਚੌਵੀ ਘੰਟੇ ਹਮੇਸ਼ਾ ਤੁਹਾਡੇ ਵਿੱਚ ਰਹਿਣਾ। ਜਿਹੜੇ ਅੱਜ ਤੋਂ ਪਹਿਲਾਂ ਬਣਾਏ ਸੀਗੇ, ਉਹ ਹਮੇਸ਼ਾ ਚੰਡੀਗੜ੍ਹ ਦਾ ਰੁਖ ਕਰਦੇ ਸੀਗੇ ਔਰ ਕਦੇ ਵੀ ਕਿਸੇ ਨੇ ਹਲਕੇ ਦੀ ਸਾਰ ਨਹੀਂ ਲਈ, ਹਲਕਾ ਲਵਾਰਸ ਰੱਖਿਆ। ਸ਼ਾਇਦ ਇਸੇ ਕਰਕੇ ਸਾਡੇ ਹਲਕੇ ਦੇ ਜਿਹੜੇ ਕੰਮ ਸੀਗੇ ਉਹ ਅਧੂਰੇ ਰਹਿ ਗਏ ਔਰ ਇੱਕ ਸੌ ਸਤਾਰਵਾਂ ਹਲਕਾ ਪਛੜਦਾ ਹੀ ਰਹਿ ਗਿਆ। ਔਰ ਦੋ ਸਾਲਾਂ ਤੋਂ ਤੁਸੀਂ ਮਾਨ ਸਾਹਿਬ ਦੀ ਸਰਕਾਰ ਬਣਾਈ। ਮੈਂ ਹਰਚੰਦਪੁਰੇ ਵਿੱਚ ਵੀ ਆਇਆ ਸੀਗਾ, ਮੈਂ ਹਰ ਨਗਰ ਦੇ ਵਿੱਚ ਗਿਆ, ਹਰ ਪਿੰਡ ਦੇ ਵਿੱਚ ਗਿਆ, ਹਰ ਸ਼ਹਿਰ ਦੇ ਵਿੱਚ ਗਿਆ। ਮੈਂ ਇਲੈਕਸ਼ਨ ਟਾਈਮ, ਵੋਟਾਂ ਮੰਗਣ ਟਾਈਮ ਇੱਕੋ ਹੀ ਗੱਲ ਕਿਹਾ ਕਰਦਾ ਸੀਗਾ ਕਿ ਮੈਂ ਉਹਨਾਂ ਵਾਂਗੂ ਗੂੰਗਾ ਬਹਿਰਾ ਨਹੀਂ ਆ, ਮੈਨੂੰ ਬੋਲਣਾ ਆਉਂਦਾ, ਸ਼ਰਤ ਇੱਕ ਹੈ ਕਿ ਮੈਨੂੰ ਬੋਲਣ ਜੋਗਾ ਕਰ ਦਿਓ। ਵਾਅਦਾ ਤੁਹਾਡੇ ਨਾਲ ਆਪਣੇ ਹਲਕੇ ਦੀ ਹਰ ਗੱਲ ਉਸ ਪਵਿੱਤਰ ਵਿਧਾਨ ਸਭਾ ਦੇ ਵਿੱਚ ਰੱਖੂੰਗਾ ਔਰ ਤੁਸੀਂ ਕਿਹਾ ਕਰੋਗੇ ਕਿ ਉਹ ਸਾਡੇ ਵਾਲਾ ਬੋਲਦਾ। ਕਹਿੰਦੇ ਹੋ ਨਾ ਕਿ ਸਾਡੇ ਵਾਲਾ ਬੋਲਦਾ? ਉਹਨਾਂ ਦੇ ਮੂੰਹ 'ਚ ਗੁੰਗਣੀਆਂ ਪਾਈਆਂ ਹੋਈਆਂ ਸੀਗੀਆਂ, ਉਹ ਇਸ ਕਰਕੇ ਨਹੀਂ ਸੀ ਬੋਲਦੇ। ਉਹਨਾਂ ਦੇ ਦਿਲਾਂ ਦੇ ਵਿੱਚ ਆਪਣੇ ਹਲਕੇ ਦਾ ਕੋਈ ਦਰਦ ਨਹੀਂ ਸੀਗਾ, ਇਸ ਲਈ ਨਹੀਂ ਸੀ ਬੋਲਦੇ ਉਹ। ਮੈਂ ਹਰ ਮੁੱਦੇ ਤੇ ਬੋਲਿਆ ਔਰ ਹਰ ਮੁੱਦੇ ਤੇ ਕੰਮ ਹੋਇਆ। ਮੈਂ ਹੁਣ ਕੈਂਡੀਡੇਟਾਂ ਵੱਲ ਆਉਣਾ, ਬਾਕੀ ਤਾਂ ਮੈਂ ਤੁਹਾਡੇ ਨਾਲ ਗੱਲਾਂ ਕਰਦਾ ਹੀ ਰਹਿਣਾ। ਇੱਕ ਗੱਲ ਮੇਰੀ ਧਿਆਨ ਰੱਖ ਲਿਓ, ਸਾਰੇ ਬੈਠੇ ਹੋ ਤੁਸੀਂ, ਜੇ ਘਰ ਦਾ ਮੁਖੀ ਬੇਈਮਾਨ ਹੋਵੇ ਤਾਂ ਘਰ ਦੇ ਕਦੇ ਕੰਮ ਚੱਲਦੇ ਨਹੀਂ ਹੁੰਦੇ। ਜੇ ਘਰ ਦਾ ਮੁਖੀ ਸਾਫ ਸੁਥਰਾ ਹੋਵੇ, ਉਹਨੂੰ ਪਤਾ ਹੁੰਦਾ ਕਿ ਮੈਂ ਆਪਣੇ ਘਰ ਨੂੰ ਕਿੱਦਾਂ ਚਲਾਉਣਾ ਹੈ, ਤਾਂ ਉਹ ਘਰ ਦਾ ਮੁਖੀ ਇੱਕ ਪਾਸੇ ਲਾ ਕੇ ਤੁਰ ਲੈਂਦਾ ਔਰ ਉਸ ਘਰ ਨੂੰ ਤਰੱਕੀਆਂ ਵੱਲ ਲੈ ਕੇ ਜਾਂਦਾ। ਮਹਾਰਾਣੀ ਪ੍ਰਨੀਤ ਕੌਰ ਚਾਰ ਵਾਰ ਦੀ ਐਮਪੀ ਰਹੀ, ਦੋ ਵਾਰ ਦੇ ਮੁੱਖ ਮੰਤਰੀ ਰਹੇ, ਇੱਕ ਵਾਰ ਦੀ ਸੈਂਟਰ ਦੀ ਵਜ਼ੀਰ ਰਹੀ। ਜੇ ਉਹ ਵੀਹ ਸਾਲਾਂ ਦੇ ਵਿੱਚ ਉਹਨਾਂ ਦਾ ਤੰਦੂਆ ਨਹੀਂ ਖੁੱਲਿਆ ਤਾਂ ਹੁਣ ਉਹਨਾਂ ਦਾ ਕਿਹੜਾ ਤੰਦੂਆ ਖੁੱਲੇਗਾ? ਇਹਨਾਂ ਨੇ ਵੀਹ ਸਾਲ ਦੇ ਵਿੱਚ ਜਾ ਕੇ ਕਦੇ ਉਸ ਪਾਰਲੀਮੈਂਟ ਦੇ ਵਿੱਚ ਜਾ ਕੇ ਪੰਜਾਬ ਦੀ ਗੱਲ ਨਹੀਂ ਕੀਤੀ, ਸਾਡੇ ਕਦੇ ਹਿੱਤਾਂ ਦੀ ਗੱਲ ਨਹੀਂ ਕੀਤੀ, ਸਾਡੇ ਕਦੇ ਹਸਪਤਾਲਾਂ ਦੀ ਗੱਲ ਨਹੀਂ ਕੀਤੀ, ਸਾਡੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਦੀ ਗੱਲ ਨਹੀਂ ਕੀਤੀ, ਸਾਡੇ ਸਕੂਲਾਂ ਨੂੰ ਠੀਕ ਕਰਨ ਦੀ ਗੱਲ ਨਹੀਂ ਕੀਤੀ, ਸਾਡੇ ਇੱਥੇ ਕਾਲਜ ਬਣਾਉਣ ਦੀ ਕਦੇ ਗੱਲ ਨਹੀਂ ਕੀਤੀ, ਸਾਡੇ ਨਹਿਰੀ ਪਾਣੀਆਂ ਦੀ ਕਦੇ ਗੱਲ ਨਹੀਂ ਕੀਤੀ, ਸਾਡੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਕਦੇ ਰੋਜ਼ਗਾਰ ਦੇਣ ਦੀ ਗੱਲ ਨਹੀਂ ਕੀਤੀ। ਫਿਰ ਉਹਨਾਂ ਨੂੰ ਵੋਟਾਂ ਕਿਉਂ ਪਾਈਏ? ਕਾਹਦੇ ਵਾਸਤੇ ਪਾਈਏ? ਇਹ ਕਰਪਟ ਲੋਕ ਨੇ, ਦਾਗੀ ਲੋਕ ਨੇ, ਲੁੱਟ ਕੇ ਖਾ ਗਏ ਪੰਜਾਬ ਨੂੰ, ਪੰਜਾਬ ਦੀਆਂ ਧੱਜੀਆਂ ਉਡਾ ਦਿੱਤੀਆਂ ਇਹਨਾਂ ਲੋਕਾਂ ਨੇ। ਇਹੀ ਆਸ ਕਰਕੇ ਆਪਾਂ ਡਾਕਟਰ ਧਰਮਵੀਰ ਗਾਂਧੀ ਨੂੰ ਵੋਟਾਂ ਪਾਈਆਂ ਸੀਗੀਆਂ, ਪਰ ਉਹ ਉਹਨਾਂ ਤੋਂ ਵੀ ਮਾੜਾ ਨਿਕਲਿਆ, ਉਹਨਾਂ ਤੋਂ ਵੀ ਮਾੜਾ ਨਿਕਲਿਆ। ਉਹਨੇ ਪੰਜ ਸਾਲ ਆਪਣਾ ਹਸਪੀਟਲ ਹੀ ਚਲਾਇਆ, ਇਸ ਤੋਂ ਇਲਾਵਾ ਕੁਝ ਨਹੀਂ ਕੀਤਾ। ਆਪਣੇ ਹਸਪੀਟਲ ਦੇ ਵਿੱਚ ਮਰੀਜ਼ ਹੀ ਦੇਖੇ ਨੇ। ਅੱਜ ਵੀ ਉਹ ਡਾਕਟਰ ਧਰਮਵੀਰ ਗਾਂਧੀ ਪੰਦਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਨਵੇਂ ਹਸਪੀਟਲ ਦੀ ਉਸਾਰੀ ਕਰ ਰਿਹਾ ਹੈ। ਔਰ ਇੱਕ ਪਾਸੇ ਡਾਕਟਰ ਬਲਵੀਰ ਹੈ, ਜਿਹਨੇ ਆਪਣਾ ਅੱਖਾਂ ਦਾ ਹਸਪਤਾਲ ਵੇਚ ਦਿੱਤਾ। ਕਿਉਂ ਵੇਚਿਆ? ਆਪਣੇ ਲਈ ਵੇਚਿਆ, ਆਪਣੇ ਹਿੱਤਾਂ ਲਈ ਵੇਚਿਆ। ਇਸ ਕਰਕੇ ਵੇਚਿਆ ਕਿ ਜੇ ਮੈਂ ਆਪਣਾ ਹਸਪੀਟਲ ਠੀਕ ਕਰਨ ਚਲਾ ਗਿਆ ਤਾਂ ਸਰਕਾਰੀ ਹਸਪਤਾਲ ਕਿਸੇ ਨੇ ਠੀਕ ਨਹੀਂ ਕਰਨੇ, ਇਸ ਕਰਕੇ ਉਹ ਆਪਣਾ ਹਸਪਤਾਲ ਵੇਚਿਆ ਉਹਨਾਂ ਨੇ। ਔਰ ਦੂਸਰੇ ਪਾਸੇ ਉਹ ਅਕਾਲੀ ਦਲ ਦਾ ਐਨ ਕੇ ਸ਼ਰਮਾ ਦੋ ਵਾਰ ਦਾ ਐਮਐਲਏ ਰਿਹਾ ਡੇਰਾ ਬੱਸੀ ਦਾ। ਜਿਹੜਾ ਬੰਦਾ ਜਿੱਤ ਕੇ ਡੇਰਾ ਬੱਸੀ ਦੇ ਲਈ ਨਹੀਂ ਗੱਲ ਕਰ ਸਕਿਆ, ਆਪਣੀ ਵਿਧਾਨ ਸਭਾ ਦੀ ਗੱਲ ਉਸ ਵਿਧਾਨ ਸਭਾ 'ਚ ਨਹੀਂ ਕਰ ਸਕਿਆ, ਉਸ ਤੋਂ ਆਪਾਂ ਕੀ ਉਮੀਦ ਲਾਵਾਂਗੇ? ਇਹ ਤਿੰਨੋਂ ਕਰਪਟ ਆਦਮੀ ਨੇ, ਇਹਨਾਂ ਨੂੰ ਮੂੰਹ ਨਾ ਲਾਈਏ। ਡਾਕਟਰ ਬਲਵੀਰ ਬੇਦਾਗ ਔਰ ਸਾਫ ਛਵੀ ਦੇ ਇਨਸਾਨ ਨੇ। ਡਾਕਟਰ ਬਲਵੀਰ ਉਹ ਹੈ, ਸਾਨੂੰ ਨਹੀਂ ਸੀਗਾ ਪਤਾ, ਡਾਕਟਰ ਬਲਵੀਰ ਨੂੰ ਵੀ ਨਹੀਂ ਸੀਗਾ ਪਤਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਸਾਡੀ ਸਰਕਾਰ ਬਣਾਉਣਗੇ ਪੰਜਾਬ ਦੇ ਲੋਕ, ਵੀ ਸਾਡੀ ਸਰਕਾਰ ਬਣਾਉਣਗੇ। ਜਦੋਂ ਪੂਰੇ ਸਿਖਰਾਂ ਤੇ, ਪੂਰੀ ਪੀਕ ਤੇ ਚੱਲ ਰਿਹਾ ਸੀਗਾ ਕਿਸਾਨੀ ਅੰਦੋਲਨ, ਤੇਰਾਂ ਮਹੀਨੇ ਜਦੋਂ ਉੱਥੇ ਕਿਸਾਨ ਬੈਠੇ ਰਹੇ ਸੀਗੇ, ਉਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ, ਨਾ ਹੀ ਡਾਕਟਰ ਬਲਵੀਰ ਕੋਈ ਅਹੁਦੇਦਾਰ ਸੀਗਾ। ਤੇਰਾਂ ਮਹੀਨੇ ਲਗਾਤਾਰ ਉਸ ਕਿਸਾਨੀ ਅੰਦੋਲਨ ਦੇ ਵਿੱਚ ਹਿੱਸਾ ਪਾਇਆ, ਉੱਥੇ ਫ੍ਰੀ ਆਪਰੇਸ਼ਨ ਕੀਤੇ, ਫ੍ਰੀ ਦੇ ਵਿੱਚ ਐਨਕਾਂ ਵੰਡੀਆਂ, ਔਰ ਜਦੋਂ ਜਦੋਂ ਸਮੇਂ ਦੀ ਲੋੜ ਪਈ, ਜਥੇਬੰਦੀਆਂ ਨੇ ਹੁਕਮ ਲਾਏ ਤਾਂ ਉਹਨਾਂ ਦੇ ਹੁਕਮ ਦੀ ਮੁਤਾਬਕ ਉੱਥੇ ਸੇਵਾ ਕੀਤੀ। ਪਹਿਲਾ ਡਾਕਟਰ ਬਲਵੀਰ ਹੈ। ਔਰ ਮਹਾਰਾਣੀ ਪ੍ਰਨੀਤ ਕੌਰ ਉਦੋਂ ਕਿੱਥੇ ਸੀਗੀ? ਡਾਕਟਰ ਧਰਮਵੀਰ ਗਾਂਧੀ ਉਦੋਂ ਕਿੱਥੇ ਸੀਗਾ? ਐਨ ਕੇ ਸ਼ਰਮਾ ਉਦੋਂ ਕਿੱਥੇ ਸੀਗਾ? ਉਹ ਇਹਨਾਂ ਨੇ ਤਾਂ ਸੱਤਾ ਭੋਗੀ ਹੋਈ ਸੀਗੀ। ਇਹ ਤਾਂ ਪੰਜ ਪੰਜ ਵਾਰ ਦੇ, ਦੋ ਦੋ ਵਾਰ ਦੇ ਆਪਣੇ ਆਪਣੇ ਹਲਕਿਆਂ ਦੇ ਲੋਕ ਸਭਾ ਦੇ ਇੰਚਾਰਜ ਰਹੇ ਸੀਗੇ, ਐਮਪੀ ਰਹੇ ਸੀ, ਐਮਐਲਏ ਰਹੇ ਸੀਗੇ। ਇਹਨਾਂ ਨੇ ਕਿਉਂ ਨਹੀਂ ਜਾ ਕੇ ਗੱਲ ਕੀਤੀ? ਇੱਕੋ ਇਨਸਾਨ ਹੈ ਡਾਕਟਰ ਬਲਵੀਰ ਜਿਹੜਾ ਸਾਡਾ ਦਰਦ ਪਛਾਣਦਾ ਹੈ, ਜਿਹਦੇ ਅੰਦਰ ਸਾਡੇ ਲੋਕਾਂ ਦਾ ਦਰਦ ਹੈ, ਜਿਹੜਾ ਦਰਦ ਰੱਖਦਾ ਹੈ ਨੌਜਵਾਨੀ ਦਾ, ਜਿਹੜਾ ਦਰਦ ਰੱਖਦਾ ਸਾਡੇ ਹਸਪੀਟਲਾਂ ਨੂੰ ਠੀਕ ਕਰਨ ਦਾ।
ਉਸ ਇਨਸਾਨ ਨੂੰ ਸਾਡਾ ਫਰਜ਼ ਬਣਦਾ ਕਿ ਵੋਟਾਂ ਪਾ ਕੇ ਜਿਤਾਈਏ, ਵੋਟਾਂ ਪਾ ਕੇ ਜਿਤਾਈਏ। ਮੈਨੂੰ ਵਿਸ਼ਵਾਸ ਦਿਓ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਨੂੰ ਵਿਸ਼ਵਾਸ ਦਿਵਾਓ। ਔਰ ਅੱਜ ਵਿਸ਼ੇਸ਼ ਤੌਰ ਤੇ ਡਾਕਟਰ ਬਲਵੀਰ ਜੀ ਆਪਣੇ ਚਾਹੇ ਨੇ, ਉਹਨਾਂ ਦਾ ਵੀ ਆਪਾਂ ਵਿਚਾਰ ਸੁਣਾਂਗੇ। ਡਾਕਟਰ ਬਲਵੀਰ ਜੀ ਨੂੰ ਵੀ ਵਿਸ਼ਵਾਸ ਦਿਵਾਓ। ਦੋਨੇ ਹੱਥ ਖੜੇ ਕਰਕੇ ਤੁਹਾਡੇ ਨਾਲ ਇੱਕ ਇੱਕ ਗੱਲ ਹੀ ਸਾਂਝੀ ਇਹ ਕਰਨਗੇ। ਦੋਨੇ ਹੱਥ ਖੜੇ ਕਰਕੇ ਸਾਡੀ ਟੀਮ ਦਾ ਹੌਸਲਾ ਵਧਾ ਦਿਓ ਕਿ ਇਸ ਵਾਰ ਅਸੀਂ ਫਿਰ ਝਾੜੂ ਦੱਬ ਕੇ ਦੂਜਿਆਂ ਨੂੰ ਕਿਨਾਰੇ ਲਾਵਾਂਗੇ ਜੀ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਜਿਨ੍ਹਾਂ ਦੇ ਹੱਥ ਨਹੀਂ ਖੜੇ, ਕੀ ਗੱਲ ਭਾਈ, ਉਹਨਾਂ ਨੂੰ ਬਿਜਲੀ ਫ੍ਰੀ ਨਹੀਂ ਮਿਲਦੀ? ਜੇ ਮਿਲਦੀ ਹੈ ਤਾਂ ਦੋਨੇ ਹੱਥ ਖੜੇ ਕਰਕੇ ਨਾਰੇ ਲਾਓ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਡਾਕਟਰ ਬਲਵੀਰ ਜਿੰਦਾਬਾਦ, ਜਿੰਦਾਬਾਦ, ਡਾਕਟਰ ਬਲਵੀਰ ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸਾਡੇ M L A Sahib ji ਦਾ, ਔਰ ਉਹਨਾਂ ਨੇ ਆਪਣੇ ਵਿਚਾਰ ਬਹੁਤ।